ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਰੈਸਟੋਰੈਂਟ ਸਟਾਈਲ ਧਨੀਏ ਦੀ ਚਟਨੀ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਆਜੋ ਫਿਰ ਰੈਸਪੀ ਸ਼ੁਰੂ ਕਰਦੇ ਹਾਂ। ਇੱਧਰ ਚਟਨੀ ਬਣਾਉਣ ਲਈ ਮੈਂ ਧਨੀਆ ਲੈ ਲਿਆ ਸੀ। ਧਨੀਆ ਮੈਂ ਵਾਹਵਾ ਸਾਰਾ ਲਿਆ ਹੈ। ਧਨੀਏ ਨੂੰ ਚੰਗੀ ਤਰ੍ਹਾਂ ਧੋ ਲਿਆ ਸੀ। ਹੁਣ ਧਨੀਆ ਬਹੁਤ ਹੁੰਦਾ ਹੈ, ਇਸ ਲਈ ਮੈਂ ਸੋਚਿਆ ਕਿ ਤੁਹਾਡੇ ਨਾਲ ਚਟਨੀ ਦੀ ਰੈਸਪੀ ਸ਼ੇਅਰ ਕਰਦਾ। ਇਹ ਚਟਨੀ ਮੇਰੇ ਬੱਚਿਆਂ ਨੂੰ ਬਹੁਤ ਹੀ ਪਸੰਦ ਹੁੰਦੀ ਹੈ। ਮੈਂ ਧਨੀਏ ਨੂੰ ਚੰਗੀ ਤਰ੍ਹਾਂ ਡੰਡੀਆਂ ਸਮੇਤ ਹੀ ਲਿਆ ਹੈ। ਇੱਧਰ ਮੈਂ ਤਿੰਨ ਚਾਰ ਚਮਚ ਭੁੱਜੀ ਹੋਈ ਮੂੰਗਫਲੀ ਦੇ ਦਾਣੇ ਲੈ ਲਏ। ਤੁਸੀਂ ਮੂੰਗਫਲੀ ਦੀ ਜਗ੍ਹਾ ਤੇ ਭੁੱਜੇ ਹੋਏ ਛੋਲੇ ਵੀ ਲੈ ਸਕਦੇ ਹੋ, ਉਸ ਨਾਲ ਵੀ ਚਟਨੀ ਵਿੱਚ ਟੇਸਟ ਹੀ ਬਹੁਤ ਹੀ ਵਧੀਆ ਹੁੰਦਾ ਹੈ। ਹੁਣ ਚਟਨੀ ਬਣਾਉਣ ਦੀ ਤਿਆਰੀ ਕਰਾਂਗੇ। ਫਿਰ ਮੈਂ ਮਿਕਸੀ ਵਾਲਾ ਜਾਰ ਲੈ ਲਿਆ ਧੋ ਕੇ ਚੰਗੀ ਤਰ੍ਹਾਂ। ਹੁਣ ਇਸ ਵਿੱਚ ਧਨੀਆ ਪਾ ਦੇਵਾਂਗੇ। ਧਨੀਆ ਮੈਂ ਇਸੇ ਤਰ੍ਹਾਂ ਪਾ ਰਹੀ ਹਾਂ, ਤੁਸੀਂ ਕੱਟ ਕੇ ਵੀ ਧਨੀਆ ਐਡ ਕਰ ਸਕਦੇ ਹੋ। ਸਾਰਾ ਧਨੀਆ ਇਸ ਵਿੱਚ ਪਾ ਦੇਵਾਂਗੇ। ਜੇਕਰ ਤੁਹਾਡੇ ਕੋਲ ਪੁਦੀਨਾ ਹੈਗਾ, ਤੁਸੀਂ ਪੁਦੀਨਾ ਵੀ ਇਸ ਵਿੱਚ ਐਡ ਕਰ ਸਕਦੇ ਹੋ, ਉਸ ਨਾਲ ਵੀ ਚਟਣੀ ਆਪਣੀ ਬਹੁਤ ਹੀ ਵਧੀਆ ਬਣਦੀ ਹੈ। ਹੁਣ ਇਸ ਵਿੱਚ ਮੂੰਗਫਲੀ ਦੇ ਦਾਣੇ ਪਾ ਦੇਵਾਂਗੇ। ਮੂੰਗਫਲੀ ਦੇ ਦਾਣੇ ਇਸ ਵਿੱਚ ਮੈਂ ਦੋ ਮੁੱਠੀਆਂ ਪਾ ਰਹੀ ਹਾਂ। ਹੁਣ ਇਸ ਵਿੱਚ ਮੈਂ ਤਿੰਨ ਚਾਰ ਲਸਣ ਦੀਆਂ ਕਲੀਆਂ, ਇੱਕ ਇੰਚ ਅਦਰਕ ਦਾ ਟੁਕੜਾ, ਤਿੰਨ ਹਰੀਆਂ ਮਿਰਚਾਂ ਪਾਵਾਂਗੇ। ਤੁਸੀਂ ਮਿਰਚ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਇਹ ਮਿਰਚ ਇਹ ਚਟਨੀ ਥੋੜ੍ਹੀ ਜਿਹੀ ਤਿੱਖੀ ਹੀ ਵਧੀਆ ਲੱਗਦੀ ਹੈ। ਮੈਂ ਇਸ ਵਿੱਚ ਥੋੜ੍ਹੇ ਜਿਹੇ ਮਸਾਲੇ ਐਡ ਕਰ ਦੇਵਾਂਗੀ। ਅੱਧਾ ਚਮਚ ਇਸ ਵਿੱਚ ਸਫੇਦ ਨਮਕ ਦਾ ਐਡ ਕਰਾਂਗੇ। ਚਮਚ ਦਾ ਚੌਥਾ ਹਿੱਸਾ ਇਸ ਵਿੱਚ ਕਾਲਾ ਨਮਕ ਐਡ ਕਰਾਂਗੇ। ਇਸ ਨਾਲ ਫਲੇਵਰ ਬਹੁਤ ਹੀ ਵਧੀਆ ਆਵੇਗਾ ਚਟਣੀ ਦਾ। ਅਤੇ ਅੱਧਾ ਚਮਚ ਇਸ ਵਿੱਚ ਮੈਂ ਚਾਟ ਮਸਾਲੇ ਦਾ ਪਾਵਾਂਗੀ ਅਤੇ ਥੋੜ੍ਹਾ ਜਿਹਾ ਇਸ ਵਿੱਚ ਕਾਲੀ ਮਿਰਚ ਪਾਊਡਰ ਪਾਵਾਂਗੇ। ਜੇਕਰ ਤੁਹਾਡੇ ਕੋਲ ਭੁੰਨਿਆ ਹੋਇਆ ਜੀਰੇ ਦਾ ਪਾਊਡਰ ਹੈਗਾ, ਤੁਸੀਂ ਉਹ ਵੀ ਇਸ ਵਿੱਚ ਐਡ ਕਰ ਸਕਦੇ ਹੋ। ਹੁਣ ਇਸ ਵਿੱਚ ਮੈਂ ਇੱਕ ਨਿੰਬੂ ਨਿਚੋੜ ਦੇਵਾਂਗੇ। ਨਿੰਬੂ ਮੈਂ ਨਿੰਬੂ ਦੇ ਬੀਜ ਚੰਗੀ ਤਰ੍ਹਾਂ ਕੱਢ ਦਿੱਤੇ ਸੀ। ਨਿੰਬੂ ਨਾਲ ਚਟਨੀ ਆਪਣੀ ਕਾਲੀ ਨਹੀਂ ਹੋਵੇਗੀ, ਇਸੇ ਤਰ੍ਹਾਂ ਹਰੀ ਹਰੀ ਬਣ ਕੇ ਤਿਆਰ ਹੋਵੇਗੀ। ਹੁਣ ਇਸ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਚੰਗੀ ਤਰ੍ਹਾਂ ਚਟਨੀ ਨੂੰ ਗ੍ਰਾਈਂਡ ਕਰ ਲਵਾਂਗੇ। ਚਟਣੀ ਨੂੰ ਮੈਂ ਚੰਗੀ ਤਰ੍ਹਾਂ ਪੀਸ ਲਿਆ ਸੀ। ਹੁਣ ਢੱਕਣ ਖੋਲ੍ਹ ਕੇ ਚਟਣੀ ਨੂੰ ਚੈੱਕ ਕਰ ਲਵਾਂਗੇ। ਚਟਣੀ ਆਪਣੀ ਬਹੁਤ ਹੀ ਵਧੀਆ ਪੀਸ ਕੇ ਤਿਆਰ ਹੋਈ ਹੈ। ਜੇਕਰ ਤੁਸੀਂ ਇਸ ਨੂੰ ਥੋੜ੍ਹਾ ਜਿਹਾ ਪਤਲਾ ਰੱਖਣਾ ਚਾਹੁੰਦੇ ਹੋ, ਤੁਸੀਂ ਪਾਣੀ ਵੀ ਐਡ ਕਰ ਸਕਦੇ ਹੋ। ਮੈਨੂੰ ਇਹ ਠੀਕ ਲੱਗਦੀ ਸੀ, ਇਸ ਲਈ ਮੈਂ ਪਾਣੀ ਇਸ ਵਿੱਚ ਨਹੀਂ ਐਡ ਕਰਿਆ। ਹੁਣ ਮੈਂ ਇਸ ਨੂੰ ਇੱਕ ਏਅਰ ਟਾਈਟ ਡੱਬੀ ਵਿੱਚ ਕੱਢ ਕੇ ਰੱਖ ਲਵਾਂਗੀ। ਚਟਣੀ ਨੂੰ ਮੈਂ ਇੱਕ ਬਾਊਲ ਵਿੱਚ ਕੱਢ ਲਿਆ ਸੀ। ਚਟਣੀ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਸੀ। ਤੁਸੀਂ ਇਸ ਨਾਲ ਕੋਈ ਵੀ ਸਨੈਕਸ ਬਣਾ ਕੇ ਖਾ ਸਕਦੇ ਹੋ। ਤੁਸੀਂ ਇਸ ਨੂੰ ਇੱਕ ਏਅਰ ਟਾਈਟ ਡੱਬੀ ਵਿੱਚ ਪਾ ਕੇ ਮਹੀਨੇ ਭਰ ਲਈ ਸਟੋਰ ਕਰਕੇ ਵੀ ਰੱਖ ਸਕਦੇ ਹੋ। ਬਿਲਕੁਲ ਵੀ ਕਾਲੀ ਨਹੀਂ ਹੋਵੇਗੀ।
ਜੇਕਰ ਤੁਹਾਨੂੰ ਮੇਰੀ ਇਸ ਚਟਣੀ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।